ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਜੋ ਭੁੱਚੋ ਮੰਡੀ ਦੇ ਵਿੱਚ ਪ੍ਰਾਈਵੇਟ ਮੇਲਾ ਲੱਗ ਰਿਹਾ ਹੈ ਖੇਤੀਬਾੜੀ ਦਾ, ਉੱਥੇ ਆਪਾਂ ਪਹੁੰਚੇ ਹੋਏ ਹਾਂ। ਕਿਉਂਕਿ ਇਹ ਪ੍ਰਾਈਵੇਟ ਮੇਲਾ ਇਸ ਕਰਕੇ ਕਹਿ ਰਹੇ ਹਾਂ ਆਪਾਂ, ਇਸ ਦੇ ਵਿੱਚ ਨਾ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਕੋਈ ਨੁਮਾਇੰਦਾ ਹੈ ਤੇ ਨਾ ਹੀ ਖੇਤੀਬਾੜੀ ਵਿਭਾਗ ਦਾ। ਇਹ ਸਿਰਫ ਪ੍ਰਾਈਵੇਟ ਪਲੇਅਰ ਇੱਥੇ ਪਹੁੰਚੇ ਹੋਏ ਆ, ਜੋ ਆਪੋ ਆਪਣੀਆਂ ਖੇਤੀਬਾੜੀ ਸੰਬੰਧੀ ਮਸ਼ੀਨਰੀਆਂ ਲੈ ਕੇ ਇੱਥੇ ਆਏ ਆ। ਉਹ ਆਪੋ ਆਪਣੇ ਸੰਦ ਕਿਸਾਨਾਂ ਨੂੰ ਦਿਖਾ ਰਹੇ ਆ ਤੇ ਕਿਸਾਨ ਇੱਥੇ ਬਹੁਤ ਸਾਰੇ ਪਹੁੰਚੇ ਹੋਏ ਆ। ਇਹ ਪੂਰਾ ਮੇਲਾ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ। ਇਸ ਕਿਸਾਨ ਮੇਲੇ ਦੇ ਵਿੱਚ ਬਹੁਤ ਸਾਰੇ ਕਿਸਾਨ ਪਹੁੰਚੇ ਹੋਏ ਆ ਤੇ ਇਹ ਜਿਹੜਾ ਤੁਸੀਂ ਮੇਨ ਗੇਟ ਦੇਖ ਰਹੇ ਹੋ, ਇਹ ਕਿਸਾਨ ਮੇਲੇ ਤੇ ਐਂਟਰੀ ਗੇਟ ਬਣਾਇਆ ਗਿਆ। ਇੱਥੇ ਵੀ ਜੋ ਨਰਸਰੀਆਂ ਵਾਲੇ ਵੀਰ ਹੈ, ਉਹ ਆਪਣੇ ਬੂਟੇ ਲੈ ਕੇ ਪਹੁੰਚੇ ਹੋਏ ਆ, ਜੋ ਪ੍ਰਾਈਵੇਟ ਤੌਰ ਤੇ ਆਪਣੇ ਬੂਟੇ ਕਿਸਾਨਾਂ ਨੂੰ ਵੇਚਦੇ ਆ ਤੇ ਉਹ ਵੀ ਬਹੁਤ ਸਾਰੇ ਇੱਥੇ ਪਹੁੰਚੇ ਹੋਏ ਆ ਤੇ ਕਿਸਾਨਾਂ ਦੀ ਵੀ ਬਹੁਤ ਵਧੀਆ ਭੀੜ ਹੈ ਇਸ ਮੇਲੇ ਦੇ ਉੱਪਰ। ਬਹੁਤ ਸਾਰੇ ਕਿਸਾਨ ਆਪੋ ਆਪਣੇ ਲਸਣ ਤੇ ਜੋ ਵੀ ਗੰਢਿਆਂ ਦੀ ਪਨੀਰੀ ਲੈ ਕੇ ਵੀ ਨਾਲ ਹੀ ਪਹੁੰਚੇ ਹੋਏ ਆ। ਇਹ ਕਿਸਾਨ ਮੇਲੇ ਦਾ ਮੁੱਖ ਪੰਡਾਲ ਹੈ। ਇੱਥੇ ਬਹੁਤ ਸਾਰੀ ਮਸ਼ੀਨਰੀ ਇਹਨਾਂ ਪੰਡਾਲਾਂ ਦੇ ਵਿੱਚ ਲੱਗੀ ਹੋਈ ਹੈ ਤੇ ਵੱਖ-ਵੱਖ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਹੋਈਆਂ। ਜੇਕਰ ਗੱਲ ਕਰੀਏ ਗੁਰੂ ਨਾਨਕ ਦੇਵ ਚੈਰੀਟੇਬਲ ਬਲੱਡ ਬੈਂਕ ਬਠਿੰਡਾ, ਇਹ ਵੀ ਇੱਥੇ ਪਹੁੰਚੇ ਹੋਏ ਆ। ਜੇ ਵੀ ਕਿਸੇ ਕਿਸਾਨ ਵੀਰ ਨੇ ਆਪਣਾ ਬਲੱਡ ਦਾਨ ਕਰਨਾ ਹੈ ਤਾਂ ਉਹ ਇੱਥੇ ਦਾਨ ਕਰ ਸਕਦਾ ਹੈ। ਤੇ ਜਿਹੜਾ ਮੇਨ ਪੰਡਾਲ ਹੈ, ਉਹ ਵੀ ਇੱਥੇ ਲੱਗਿਆ ਹੋਇਆ ਹੈ ਤੇ ਇੱਥੇ ਕਿਸਾਨ ਵੀਰ ਆਪਣੇ ਆਪਣੇ ਵਿਚਾਰ ਰੱਖ ਸਕਦੇ ਨੇ। ਇਸ ਕਿਸਾਨ ਮੇਲੇ ਦੇ ਵਿੱਚ ਜੋ ਵੀ ਪੁਰਾਣਾ ਸੱਭਿਆਚਾਰ ਆਪਾਂ ਪਹਿਲਾਂ ਪੰਜਾਬ ਦੇ ਵਿੱਚ ਵਰਤਦੇ ਸੀ ਤੇ ਉਸ ਦੀਆਂ ਵੀ ਇੱਥੇ ਸਟਾਲ ਲੱਗੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਤੇ ਵੱਖਰੀਆਂ ਵੱਖਰੀਆਂ ਚੀਜ਼ਾਂ ਇਹਨਾਂ ਨੇ ਲਾਈਆਂ ਹੋਈਆਂ ਨੇ ਤੇ ਗੱਡੇ ਵਗੈਰਾ ਤੇ ਜੋ ਵੀ ਮਧਾਣੀਆਂ ਤੇ ਫੱਟੀਆਂ ਜੋ ਜਵਾਕ ਪਹਿਲਾਂ ਵਰਤਦੇ ਸੀ, ਵੱਡੇ ਪਾਵਿਆਂ ਵਾਲੇ ਮੰਜੇ ਤੇ ਜੋ ਵੀ ਖੇਤੀ ਦੇ ਵਿੱਚ ਸੰਦ ਵਰਤੇ ਜਾਂਦੇ ਸੀ ਤੇ ਲਾਲਟਨਾਂ, ਸਟੋਪ ਤੇ ਤੱਕੜੀਆਂ ਵਗੈਰਾ।
ਗਲੀ ਚ ਕੁੱਟ ਦਿੰਦੇ ਪਹਿਲਾਂ ਹਨਾ।
ਇਹ ਸਾਰੇ ਪੁਰਾਤਨ ਵਿਰਸੇ ਨੂੰ ਇੱਥੇ ਰੱਖਿਆ ਗਿਆ ਹੈ। ਛੋਟਾ ਨਲਕਾ, ਜੋ ਪਹਿਲਾਂ ਕੁੱਤਾ ਨਲਕਾ ਕਹਿੰਦੇ ਸੀ, ਇਹ ਵੀ ਇੱਥੇ ਰੱਖਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਵੀ ਹਰੇਕ ਤਰ੍ਹਾਂ ਦੇ ਪੁਰਾਣੇ ਰਿਵਾਜ ਦਾ ਜੋ ਵੀ ਸਿਸਟਮ ਸੀ, ਉਹ ਬਾਈਆਂ ਨੇ ਇੱਥੇ ਦਿਖਾਉਣ ਵਾਸਤੇ ਰੱਖਿਆ ਹੋਇਆ।
ਇੱਥੇ ਬਹੁਤ ਸਾਰੀਆਂ ਪ੍ਰਾਈਵੇਟ ਸਟਾਲਾਂ ਲੱਗੀਆਂ ਹੋਈਆਂ। ਤੇ ਮੇਲੇ ਪ੍ਰਾਈਵੇਟ ਹੈ ਤਾਂ ਸਟਾਲਾਂ ਵੀ ਸਾਰੀਆਂ ਪ੍ਰਾਈਵੇਟ ਹੀ ਲੱਗੀਆਂ ਹੋਣਗੀਆਂ। ਤੇ ਇੱਥੇ ਕਿਸਾਨ ਖੈਰ ਬਹੁਤ ਪਹੁੰਚੇ ਹੋਏ ਨੇ ਇਸ ਮੇਲੇ ਦੇ ਵਿੱਚ, ਕਿਉਂਕਿ ਹੁਣ ਕਿਸਾਨਾਂ ਦੇ ਕੋਲ ਟਾਈਮ ਹੁੰਦਾ ਹੈ, ਖੇਤਾਂ ਦੇ ਵਿੱਚ ਮੀਂਹ ਪਿਆ ਹੋਇਆ।
ਕਿਸਾਨ ਨੂੰ ਉੱਤੇ ਰੱਖਣਾ, ਇਹ ਨਹੀਂ ਵੀ ਚਾਰ ਵਿਊ ਲੈ ਕੇ ਆਓ। ਜੇ ਵਿਊ ਵਾਲੇ ਹੁੰਦੇ ਤਾਂ ਹੋਰ ਬਹੁਤ ਤਰੀਕੇ ਨੇ ਆਪਣੇ ਕੋਲ। ਤੁਸੀਂ ਸਾਡੀਆਂ ਗੱਲਾਂ ਸੁਣੀਆਂ, ਉਹ ਕਮੇਟੀ ਦੇ ਬੰਦੇ ਹੋਰ ਬਹੁਤ ਫਾਰਮਰ ਉਹਨਾਂ ਦੀ ਸੁਣੀ ਹੈ। ਮੈਂ ਇੱਥੇ ਮੇਰੀ ਵਾਣੀ ਨੂੰ ਵਿਰਾਮ ਦਿੰਦਾ। ਜੇ ਕੋਈ ਗਲਤੀ ਹੋਵੇ ਤਾਂ ਮਾਫੀ ਚਾਹੁੰਦਾ, ਕਿਉਂਕਿ ਮੇਰੀ ਪੰਜਾਬੀ ਮਾਂ ਮੈਨੂੰ ਮੈਂ ਹਮੇਸ਼ਾ ਕਰਕੇ ਛੱਡੀ ਹੈ। ਧੰਨਵਾਦ।
ਸਾਡੇ ਕਿਸਾਨ ਕਮੇਟੀ ਦੇ ਵੱਲੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਰਦਾਰ ਜਤਿੰਦਰ ਜੀ, ਉਹਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਜੀ, welcome ਕਰਦੇ ਜੀ ਔਰ ਪੂਰੇ ਮੇਰੇ
ਕੁਝ ਕਿਸਾਨ ਵੀਰ ਆਪਣੇ ਜੋ ਝੋਟੇ ਪਾਲੇ ਹੋਏ ਉਹਨਾਂ ਨੂੰ ਵੀ ਲੈ ਕੇ ਇੱਥੇ ਪਹੁੰਚੇ ਹੋਏ ਨੇ। ਉਜਾਗਰ ਸਿੰਘ ਵੱਲੋਂ ਵੀ ਆਪਣਾ ਜੋ ਝੋਟਾ ਹੈ ਉਹ ਇੱਥੇ ਲੈ ਕੇ ਆਂਦਾ ਮੇਲੇ ਦੇ ਵਿੱਚ। ਬਹੁਤ ਸੋਹਣਾ ਝੋਟਾ ਹੈ। ਬਹੁਤ ਸਾਰੇ ਕਿਸਾਨ ਵੀਰ ਆਪੋ ਆਪਣੀਆਂ ਬੱਕਰੀਆਂ ਲੈ ਕੇ ਵੀ ਇਸ ਮੇਲੇ ਦੇ ਉੱਪਰ ਪਹੁੰਚੇ ਹੋਏ। ਤੇ ਸਿੱਧੂ ਬੱਕਰੀ ਫਾਰਮ ਵਾਲਿਆਂ ਵੱਲੋਂ ਆਪਣੇ ਜੋ ਵੀ ਪਸ਼ੂ ਨੇ ਉਹ ਲੈ ਕੇ ਆਉਂਦੇ ਨੇ। ਕੁਝ ਵੀਰ ਆਪਣੇ ਕਬੂਤਰ ਵੀ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤੇ ਵੱਖਰੀਆਂ ਵੱਖਰੀਆਂ ਸਟਾਲਾਂ ਜੋ ਵੀ ਪ੍ਰਾਈਵੇਟ ਕੰਪਨੀ ਵੱਲੋਂ ਲਾਈਆਂ ਗਈਆਂ। ਅਰਮਾਨ ਮਾਰਬਲਸ, ਇਹਨਾਂ ਵੱਲੋਂ ਵੀ ਆਪਣੀ ਸਟਾਲ ਲਾਈ ਗਈ ਹੈ। ਤੇ ਨਾਲ ਹੀ ਜੋ ਵੀ ਖੇਤੀਬਾੜੀ ਦੇ ਸੰਦ ਨੇ ਵੱਖਰੇ ਵੱਖਰੇ, ਉਹ ਵੀ ਵੱਖ ਵੱਖ ਕੰਪਨੀਆਂ ਵੱਲੋਂ ਲਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਪਸ਼ੂਆਂ ਦੀ ਫੀਡ ਵੀ ਇੱਥੇ ਲੱਗੀ ਹੋਈ ਹੈ। ਆਇਸ਼ਰ ਟਰੈਕਟਰ, ਇਹਨਾਂ ਨੇ ਵੀ ਆਪਣੀ ਇੱਥੇ ਟਰੈਕਟਰਾਂ ਦੀ ਪ੍ਰਦਰਸ਼ਨੀ ਲਾਈ ਹੋਈ ਹੈ। ਤੇ ਜੋ ਵੀ ਅੱਗੇ ਪਰਾਲੀ ਦਾ ਸੀਜ਼ਨ ਆਉਣਾ, ਪਰਾਲੀ ਵਾਲੇ ਬਹੁਤ ਸਾਰੇ ਸੰਦ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਕਿਸਾਨਾਂ ਨੇ ਇਹਨਾਂ ਸੰਦਾਂ ਦੀ ਹੁਣ ਵਰਤੋਂ ਕਰਨੀ ਹੈ ਅੱਗੇ ਜਦੋਂ ਝੋਨੇ ਦੀ ਵਾਢੀ ਤੋਂ ਬਾਅਦ।
ਦੂਜੀ ਗੱਲ ਇਹ ਹੈ, ਸਾਡੇ ਕਿਸਾਨ ਵੀ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਜਿਹੜੀ ਆਪਾਂ ਨੂੰ ਦੇਖ ਰਹੇ ਹਾਂ। ਸੋ
ਉੱਤੇ ਉਹਨਾਂ ਨੂੰ ਸੰਭਾਲੋ ਜੀ। ਸਾਡਾ ਫੇਸਬੁੱਕ ਤੇ ਪੇਜ।
ਬਾਈ ਜੀ, ਤੁਸੀਂ ਅੱਜ ਇੱਥੇ ਮੇਲੇ ਤੇ ਪਹੁੰਚੇ ਹੋਏ ਹੋ, ਸਾਨੂੰ ਦੱਸੋ, ਇੱਕ ਤਾਂ ਆਪਣਾ ਪੂਰਾ ਐਡਰੈਸ ਦੱਸੋ ਵੀ ਆਪਣਾ ਨਾਮ ਕੀ ਹੈ ਤੇ ਪਿੰਡ ਕਿਹੜਾ ਹੈ ਤੇ ਜ਼ਿਲ੍ਹਾ ਕਿਹੜਾ ਹੈ ਤੇ ਕਿਹੜਾ ਇਹ ਮੇਲਾ ਲੱਗਿਆ ਹੋਇਆ ਹੈ ਤੇ ਇਹ ਕਿਹੋ ਜਿਹਾ ਲੱਗਦਾ ਤੁਹਾਨੂੰ ਮੇਲਾ?
ਮੇਰਾ ਪਿੰਡ ਝੰਡੂਕੇ।
ਹਾਂਜੀ।
ਮੇਰਾ ਨਾਮ ਅਜੈਬ ਸਿੰਘ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਭੁੱਚੋ ਮੰਡੀ ਦੇ ਨੇੜੇ ਹੀ ਪੈਂਦਾ ਹੈ ਮੇਰਾ ਪਿੰਡ ਝੰਡੂਕੇ।
ਠੀਕ ਹੈ।
ਇਸ ਮੇਲੇ, ਇਹ ਉੱਤਰੀ ਭਾਰਤ ਦਾ ਮੇਲਾ ਹੈ।
ਠੀਕ ਹੈ।
ਕਿਸਾਨਾਂ ਨੂੰ ਸੰਦਾਂ ਬਾਰੇ ਜਾਣਕਾਰੀ, ਖੇਤੀਬਾੜੀ ਬਾਰੇ ਜਾਣਕਾਰੀ, ਬਾਗਬਾਨੀ ਬਾਰੇ ਜਾਣਕਾਰੀ।
ਠੀਕ ਹੈ।
ਚੰਗੇ ਮਾਹਰ ਆਏ ਹੋਏ ਨੇ।
ਠੀਕ ਹੈ।
ਤੇ ਬਹੁਤ ਹੀ ਵਧੀਆ ਮੇਲਾ ਹੈ।
ਠੀਕ ਹੈ ਜੀ।
ਕਿਉਂਕਿ ਜੇ ਫਲ ਵਾਲੇ ਬੂਟੇ ਆ ਇੱਥੇ, ਕਿਸੇ ਕਿਸਾਨ ਨੇ ਲਿਜਾ ਕੇ ਲਾਉਣੇ ਆ, ਬਹੁਤ ਵਧੀਆ, ਹਰ ਇੱਕ ਤਰ੍ਹਾਂ ਦਾ ਬੀਜ, ਹਰ ਤਰ੍ਹਾਂ ਦੀ ਮਸ਼ੀਨਰੀ, ਸੰਦ, ਸਾਨੂੰ ਬਹੁਤ ਵਧੀਆ ਜਾਣਕਾਰੀ ਮਿਲ ਰਹੀ ਹੈ।
ਠੀਕ ਹੈ।
ਇਸ ਮੇਲੇ
ਠੀਕ ਹੈ ਜੀ, ਧੰਨਵਾਦ।